ਮੂਸਾ ਦੀ ਪੁਸਤਕ ਨੂੰ ਪੜ੍ਹਦੇ ਹਾਂ, ਮੂਸਾ ਦੀਆਂ ਪੰਜ ਕਿਤਾਬਾਂ ਨੂੰ ਪੜ੍ਹਦੇ ਹਾਂ ਤੇ ਉਹਦੇ 'ਚ ਲਿਖਿਆ ਕਿ ਜਦ ਜਦ ਵੀ ਇਜ਼ਰਾਈਲੀ ਲੋਕ ਕਿਸੇ ਪ੍ਰੋਬਲਮ ਦੇ ਵਿੱਚ, ਕਿਸੇ ਸਮੱਸਿਆ ਦੇ ਵਿੱਚ, ਦੁੱਖਾਂ ਦੇ ਵਿੱਚ ਪਏ, ਤਾਂ ਪਰਮੇਸ਼ਵਰ ਨੇ ਹਮੇਸ਼ਾ ਆਪਣੇ ਵਚਨ ਨੂੰ ਭੇਜ ਕੇ ਹੀ ਆਪਣੇ ਲੋਕਾਂ ਨੂੰ ਚੰਗਾ ਕੀਤਾ। ਜਿਸ ਤਰ੍ਹਾਂ ਇੱਕ ਜਗ੍ਹਾ ਅਗਰ ਪਾਣੀ ਕੌੜਾ ਸੀ ਤੇ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਕਿ ਆਹ ਵਾਲਾ ਬੂਟਾ ਲੈ ਕੇ, ਪੇੜ ਲੈ ਕੇ, ਉਹਨੂੰ ਕੱਟ ਕੇ ਤੇ ਪਾਣੀ 'ਚ ਪਾ ਦਿੱਤਾ ਜਾਵੇ ਤੇ ਮੇਰੇ ਲੋਕ ਜਿਹੜੇ ਆ ਉਹ ਚੰਗੇ ਹੋ ਜਾਣਗੇ, ਮੇਰਾ ਪਾਣੀ ਚੰਗਾ ਹੋ ਜਾਏਗਾ, ਲੋਕਾਂ ਨੂੰ ਮੁਸੀਬਤਾਂ ਤੋਂ ਛੁਟਕਾਰਾ ਮਿਲ ਜਾਏਗਾ। ਅਸੀਂ ਬਾਈਬਲ 'ਚ ਇੱਕ ਗੱਲ ਪੜ੍ਹਦੇ ਹਾਂ ਕਿ ਜੋ ਕੁਝ ਵੀ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਦਿੱਤਾ, ਉਹ ਵਚਨ ਦੇ ਦੁਆਰਾ ਦਿੱਤਾ। ਪਰਮੇਸ਼ਵਰ ਤੁਹਾਡੀ ਜ਼ਰੂਰਤਾਂ ਦੇ ਹਿਸਾਬ ਦੇ ਨਾਲ ਕੰਮ ਨਹੀਂ ਕਰਦੇ। ਬਾਈਬਲ 'ਚ ਲਿਖਿਆ, ਉਹ ਤੁਹਾਡੇ ਵਿਸ਼ਵਾਸ ਦੇ ਅਨੁਸਾਰ ਕੰਮ ਕਰਦੇ ਨੇ। ਅਗਰ ਇੱਕ ਵਿਅਕਤੀ ਬਿਮਾਰ ਹੈ ਤੇ ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਦੇ ਕੋੜੇ ਖਾਣ ਦੇ ਨਾਲ ਤੁਸੀਂ ਚੰਗੇ ਹੋ ਚੁੱਕੇ ਹੋ। ਚਾਹੇ ਉਹ ਕ੍ਰਿਸਚਨ ਹੈ, ਚਾਹੇ ਉਹ ਨਹੀਂ, ਪਰ ਅਗਰ ਉਹਨੂੰ ਇਹ ਨਹੀਂ ਪਤਾ ਕਿ ਬਾਈਬਲ 'ਚ ਕਿੱਥੇ ਲਿਖਿਆ ਔਰ ਕੀ ਇਹ ਲਿਖਿਆ ਵਚਨ ਕਿ ਯੀਸ਼ੂ ਦੇ ਕੋੜੇ ਖਾਣ ਨਾਲ ਮੈਂ ਚੰਗਾ ਹੋ ਚੁੱਕਾ, ਤੇ ਹੋ ਸਕਦਾ ਉਹ ਵਿਅਕਤੀ ਸਾਰੀ ਉਮਰ ਬਿਮਾਰ ਰਵੇ, ਚਾਹੇ ਉਹ ਮਸੀਹ ਨੂੰ ਜਾਣਦਾ, ਚਾਹੇ ਉਹ ਚਰਚ ਜਾਂਦਾ, ਚਾਹੇ ਉਹ ਕ੍ਰਿਸਚਨ ਹੈ, ਚਾਹੇ ਉਹ ਮਸੀਹੀ।